ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਬੱਚੇ ਦੀਆਂ ਪਿਛਲੇ ਕਲਾਸ ਦੀਆਂ ਕਿਤਾਬਾਂ, ਜੋ ਕਿ ਅਸੀਂ ਅੱਜ NGO academy ਸ਼ਹਿਰ ਗਿੱਦੜਬਾਹਾ ਦੇਣ ਚੱਲੇ ਹਾਂ। ਹੁਣ ਮੇਰੇ ਮੁੰਡੇ ਨੇ ਕਿਤਾਬਾਂ ਪੈਕ ਕਰ ਲਈਆਂ ਅਤੇ ਜਾਣ ਲਈ ਬਾਹਰ ਜਾ ਰਿਹਾ। ਇਸ ਤੋਂ ਬਾਅਦ ਮੈਂ ਵੀ ਆਪਣਾ ਬਾਈਕ ਬਾਹਰ ਕੱਢਾਂਗਾ। ਬਾਈਕ ਮੈਂ ਬਾਹਰ ਕੱਢ ਰਿਹਾ ਹਾਂ। ਬਾਈਕ ਅਸੀਂ ਆਪਦਾ ਬਾਹਰ ਕੱਢ ਲਿਆ। ਓਕੇ, ਬਾਈਕ ਸਟਾਰਟ ਕਰ ਲਿਆ ਔਰ ਹੁਣ ਅਸੀਂ ਗਿੱਦੜਬਾਹਾ ਨੂੰ ਰਵਾਨਾ ਹੋ ਚੁੱਕੇ ਹਾਂ। ਜਾਂਦੇ ਜਾਂਦੇ ਅਸੀਂ ਰਸਤੇ 'ਚੋਂ ਪੈਟਰੋਲ ਪੰਪ ਤੋਂ ਮੋਟਰਸਾਈਕਲ ਦੇ ਵਿੱਚ ਪੈਟਰੋਲ ਪਵਾਇਆ। ਉਸ ਤੋਂ ਬਾਅਦ ਫਿਰ ਅਸੀਂ ਰੋਡ 'ਤੇ ਰਵਾਨਾ ਗਿੱਦੜਬਾਹਾ ਨੂੰ ਹੋ ਚੁੱਕੇ। ਗਿੱਦੜਬਾਹਾ ਜੇ ਤੁਸੀਂ ਅਬੋਹਰ ਸਾਈਡ ਜਾਂ ਕੋਈ ਹੋਰ ਇੱਧਰ ਲੱਗਦੇ ਪਿੰਡਾਂ ਵਾਲੇ ਪਾਸੇ ਹੋਏ ਤਾਂ ਮਲੋਟ ਰੋਡ ਤੋਂ ਗਿੱਦੜਬਾਹਾ ਜਾਂਦੀ ਹੈ। ਜੇ ਤੁਸੀਂ ਬਠਿੰਡੇ ਏਰੀਆ ਤੋਂ ਆ ਰਹੇ ਆ, ਬਠਿੰਡੇ ਤੋਂ ਇਹ 30 ਕਿਲੋਮੀਟਰ ਦੀ ਦੂਰੀ 'ਤੇ ਗਿੱਦੜਬਾਹਾ ਹੈ। ਇਹ ਮਲੋਟ ਸ਼ਹਿਰ ਤੋਂ ਸਿਰਫ 20 ਕਿਲੋਮੀਟਰ ਹੈ। ਅਸੀਂ ਸਾਰਾ ਰੋਡ ਸਫ਼ਰ ਤੈਅ ਕਰਦੇ ਹੋਏ ਮੋਟਰਸਾਈਕਲ 'ਤੇ ਜਾਂਦੇ ਨਾਲ ਦਾ ਵਿਊ ਤੁਹਾਨੂੰ ਸਭ ਦਿਖਾ ਰਹੇ ਹਾਂ, ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਹੇ ਹਾਂ। ਅੱਜ ਮੇਰਾ ਅਤੇ ਮੇਰੇ ਬੱਚੇ ਦਾ ਮਨ ਬਹੁਤ ਖੁਸ਼ ਹੈ ਜੋ ਅਸੀਂ ਕੋਈ ਅੱਜ ਚੰਗਾ ਕੰਮ ਕਰਨ ਜਾ ਰਹੇ ਹਾਂ। ਵੀਡੀਓ ਦੇ ਨਾਲ ਨਾਲ ਬਣੇ ਰਹੋ ਅਤੇ ਚੈਨਲ ਨੂੰ ਸਾਡੇ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ, ਜੋ ਕਿ ਹੋਰ ਭਰਾਵਾਂ ਤੱਕ ਪਹੁੰਚ ਸਕੇ। ਸਹੀ, ਓਕੇ। ਜੋ ਕਿਤਾਬਾਂ ਅਸੀਂ NGO academy Gidderbaha ਦੇਣ ਜਾ ਰਹੇ ਹਾਂ, ਕਿਸੇ ਬੱਚੇ, ਲੋੜਵੰਦ ਬੱਚਿਆਂ ਨੂੰ ਮਿਲ ਸਕਣ ਜਾਂ ਉਹ ਵੀ ਵਿਚਾਰੇ ਪੜ੍ਹ ਸਕਣ। ਗਿਆਨ ਵੰਡਾਂਗੇ, ਗਿਆਨ ਵਧੂਗਾ। ਅਸੀਂ ਹੁਣ ਗਿੱਦੜਬਾਹਾ ਐਂਟਰ ਹੋ ਚੁੱਕੇ ਹਾਂ।
ਗਿੱਦੜਬਾਹਾ ਸ਼ਹਿਰ ਦਾ ਇਹ ਵਿਊ ਹੈ। ਸਿੱਧਾ ਇਹ ਪਹਿਲੇ ਚੌਂਕ ਤੋਂ ਬੱਸ ਅੱਡਾ ਰੋਡ ਸਿਟੀ ਦੇ ਵਿੱਚ ਅਸੀਂ ਜਾ ਰਹੇ ਹਾਂ। ਸਿੱਧਾ ਬੱਸ ਅੱਡੇ ਤੋਂ ਇਹਨਾਂ ਦਾ ਐਡਰੈਸ ਹੈ, NGO ਦਾ ਐਡਰੈਸ ਸਬਜ਼ੀ ਮੰਡੀ, ਪੰਚਾਇਤੀ ਧਰਮਸ਼ਾਲਾ ਦੇ ਕੋਲ, ਸਾਹਮਣੇ ਗੋਇਲ ਮੈਡੀਕਲ, ਗਿੱਦੜਬਾਹਾ। ਕੰਟੈਕਟ ਨੰਬਰ ਵੀ ਇਹਨਾਂ ਦਾ ਸਕਰੀਨ 'ਤੇ ਸ਼ੋਅ ਹੋ ਰਿਹਾ ਹੈ। ਕੰਟੈਕਟ ਨੰਬਰ 'ਤੇ ਗੱਲ ਕਰੋ ਅਤੇ ਕਿਤਾਬਾਂ ਪਹੁੰਚਾਉਣ ਦੀ ਕਿਰਪਾਲਤਾ ਕਰੋ ਅਤੇ ਸਬਸਕ੍ਰਾਈਬ ਅਤੇ ਲਾਈਕ ਸ਼ੇਅਰ।